ਉਹ ਚੇਲਿਆ, ਆਪਾਂ ਬਾਬੇ ਦਾ ਬਣ ਗਏ।
ਹਾਂ।
ਜੇ ਕੋਈ ਪੁੱਛ ਲੈਣ ਵਾਲਾ ਆ ਗਿਆ ਤਾਂ ਮੈਨੂੰ ਤਾਂ ਪੁੱਛ ਹੀ ਨਹੀਂ ਕੱਢਣੀ ਆਉਂਦੀ।
ਬਸ ਬਾਬਾ, ਤੂੰ ਸਿਰ ਘਕਾਈ ਜਾਈ।
ਅੱਛਾ।
ਤੇ ਫਿਰ ਦੂਜੇ ਨੂੰ ਲੱਗੂਗਾ ਵੀ ਪੁੱਛਾਂ ਕਰਦਾ, ਬਾਬੇ 'ਚ ਕੁਛ ਆ ਗਿਆ।
ਅੱਛਾ, ਤੇ ਉਦੋਂ ਬਾਅਦ ਜੇ ਮ- ਮੈਂ ਦੱਸੂਗੀ ਉਹਨੂੰ?
ਉਹ ਤਾਂ ਕੋਈ ਗੱਲ ਨਹੀਂ ਬਾਬਾ, ਤੂੰ ਮੇਰੇ ਤੇ ਸਿਰ ਤੇ, ਮੈਂ ਸਾਂਭ ਲੂੰਗਾ।
ਸਾਂਭ ਲੇਗਾ ਪੱਕਾ?
ਹਾਂ।
ਮੈਨੂੰ ਮੈਂ ਤੈਨੂੰ ਪਹਿਲਾਂ ਦੱਸਣਾ, ਕੱਖ ਨਹੀਂ ਆਉਂਦਾ। ਮੈਂ ਤਾਂ ਜਦੋਂ ਤੂੰ ਕਹਦਾ ਚੱਲ, ਉਹਦੀ ਸਿਰ ਘਕਾਉਣ ਲੱਗ ਜੂਗਾ।
ਹਾਂ। ਚੰਗਾ।
ਠੀਕ ਹੈ?
ਹਾਂ।
ਲੈ ਫਿਰ ਅੱਜ ਕੋਈ ਆ ਜੀ, ਦਿਹਾੜੀ ਬਣ ਜੇ ਘੱਟੋ ਘੱਟ, ਵਾਹਵਾ ਮੰਗਲੀ ਪੈਸੇ।
ਹਾਂ ਬਾਬਾ, ਵਾਂਗੂ ਆ।
ਹਾਂ।
ਆਹ ਤਾਂ ਤਗੜੇ ਆਏ ਬੈਠੇ ਆ ਯਾਰ ਬਾਬੇ ਦਾ।
ਆ ਗਿਆ ਓਏ, ਆ ਗਿਆ, ਆ ਗਿਆ, ਆ ਗਿਆ।
ਹੂੰ।
ਆਓ ਬੱਚਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਭਾਈ। ਹਾਂ ਭਾਈ।
ਬਾਬਾ, ਗਾਂ ਲਿਆਂਦੀ ਸੀ ਦਸ ਹਜ਼ਾਰ ਦੀ, ਗਾਂ ਹੀ ਨਹੀਂ ਮਿਲਦੀ, ਛੜਾ ਮਾਰੀ ਜਾਂਦੀ ਏ।
ਗਾਂ ਨਹੀਂ ਮਿਲਦੀ ਇੱਥੇ? ਬਹਿ ਜਾ ਫਿਰ ਦੱਸਦੇ ਆਂ।
ਬੈਠੇ।
ਗਾਂ ਮਿਲਦੀ ਨਹੀਂ ਹੈ?
ਨਾ।
ਕਹਿ ਕੁ ਦਿਨ ਹੋ ਗਏ?
ਦਸ ਦਿਨ ਹੋ ਗਏ।
ਦਸ ਦਿਨ ਹੋ ਗਏ?
ਹਾਂ।
ਗਾਂ ਨਹੀਂ ਮਿਲਦੀ ਭਾਈ ਚੇਲਿਆ। ਲੈ ਫਿਰ।
ਚੱਲ ਫਿਰ ਹੋ ਜਾ ਬਾਬਾ ਸ਼ੁਰੂ।
ਏ, ਏ, ਹਾਈ।
ਚੱਲ ਚੱਲ ਬਾਬਾ।
ਹਾਈ।
ਚੱਲ ਚੱਲ।
ਹਾਈ।
ਕੁਛ ਦੱਸੇਗਾ ਵੀ ਤੇ ਕੱਲਾ ਤੇਰੀ ਘਗਾਈ ਜਾਏਗਾ ਸਾਦਾ?
ਹਾਈ।
ਦੱਸਦੇ ਐ ਬਾਬੇ ਚ ਵਾਲਾ ਮੰਤਰ ਆ ਗਿਆ ਬਾਬੇ ਦਾ।
ਹਾਈ। ਹਾਈ।
ਹਾਂ ਬਾਬੇ, ਮੈਨੂੰ ਤਾਂ ਕੱਖ ਨਹੀਂ ਦਿੰਦਾ ਤੇਰੇ ਬਾਬੇ ਜੀ ਯਾਰ।
ਹਾਈ।
ਬਸ ਤੂੰ ਦੇਖੀ ਜਾ ਬੱਚਾ।
ਦਾ ਕੁਛ ਦੱਸ ਵੀ, ਦੱਸੇ ਵੀ ਫੇਰ ਹੀ ਹੈ।
ਹਾਈ।
ਖੜਤਾ ਜਾਓ ਬੱਚਾ।
ਹਾਈ। ਹਾਈ। ਕਿੰਨੇ ਦਿਨ ਹੋ ਗਏ ਬੱਚਾ ਗਾਂ ਲਿਆਂਦੀ ਨੂੰ?
ਦਸ ਦਿਨ ਹੋ ਗਏ।
ਦਸ ਦਿਨ ਹੋ ਗਏ।
ਘੁੱਟ ਨਹੀਂ ਦਿੰਦੀ ਦੁੱਧ ਦੀ।
ਦੁੱਧ ਨਹੀਂ ਦਿੰਦੀ?
ਨਾ।
ਲੈ ਫਿਰ ਤੈਨੂੰ ਆਹ ਮੰਤਰ ਦੱਸਾਂਗੇ।
ਹਾਂ।
ਚੱਲ ਬਈ ਬਾਬਾ। ਹਾਈ।
ਹੋ ਜਾ ਸ਼ੁਰੂ। ਚੱਲ ਚੱਲ ਬਾਬਾ।
ਹਾਈ।
ਕੋਈ ਦੱਸ ਵੀ ਦੇ, ਕੱਲਾ ਸਿਰ ਹੀ ਘਗਾਈ ਜਾਏਗਾ।
ਹਾਈ। ਦੱਸ ਦੇ ਦੱਸ।
ਦੱਸਦੇ ਐ।
ਕਿੰਨੇ ਦਿਨ ਹੋ ਗਏ ਗਾਂ ਲਿਆਂਦੀ ਨੂੰ?
ਦਸ ਦਿਨ ਹੋ ਗਏ।
ਦੁੱਧ ਘੁੱਟ ਨਹੀਂ ਦਿੰਦੀ?
ਘੁੱਟ ਵੀ ਨਹੀਂ ਦਿੰਦੀ।
ਲੈ ਫਿਰ ਚੱਲ ਬਾਬਾ। ਹਾਈ।
ਲੈ।
ਹਾਈ। ਤੂੰ ਇਹ
ਬਾਬਾ ਕੁਛ ਦੱਸੂਗਾ ਵੀ।
ਚੱਲੂ ਆ, ਦੋ ਮਿੰਟ ਖੜ ਜੋ।
ਹਾਈ।
ਚੱਲ ਚੱਲ ਬਾਬਾ।
ਹਾਈ। ਹਾਈ।
ਚੱਲ।
ਬਾਬਾ ਦੱਸ ਵੀ ਕੁਛ।
ਹਾਈ। ਉਹ ਦੱਸ ਦੇ ਐ।
ਖੜ ਜਾ, ਦੱਸਦੇ ਐ।
ਦਸ ਦਿਨ ਹੋ ਗਏ ਲਿਆਂਦੀ ਨੂੰ।
ਦਸ ਦਿਨ ਹੋ ਗਏ, ਘੁੱਟ ਨਹੀਂ ਦਿੰਦੀ ਦੁੱਧ।
ਟਿੱਪ ਨਹੀਂ ਦਿੰਦੀ?
ਨਾ।
ਲੈ ਚੱਲ ਬਾਬਾ।
ਹਾਂ।
ਹਾਈ।
ਚੱਲ ਬਾਬਾ।
ਹਾਈ।
ਯਾਰ ਛੋਟਾ ਬਾ
ਚੱਲ ਚੱਲ।
ਹਾਈ।
ਛੋਟਾ ਬਾਬਾ, ਦੱਸ ਵੀ ਕੁਛ।
ਹਾਈ। ਖੜ ਜਾ, ਮੈਂ ਦੱਸਦਾ।
ਖੜ ਜਾ।
ਦਸ ਦਿਨ ਹੋ ਗਏ ਲਿਆਂਦੀ ਨੂੰ।
ਹਾਂ।
ਘੁੱਟ ਨਹੀਂ ਦਿੰਦੀ?
ਨਾ, ਅੱਗੇ ਤਾਂ ਤੁਸੀਂ ਰਾਹ ਪਾਉਂਦੇ ਨਹੀਂ।
ਹਾਈ। ਦੱਸ ਦੇ, ਖੜ ਜਾ ਹਲੇ।
ਚੱਲ ਚੱਲ ਬਾਬਾ।
ਹਾਈ।
ਇੰਨੇ ਚਿਰ 'ਚ ਤਾਂ ਭੈਣ ਦੇ ਮੈਂ ਹਲ ਵਾਹ ਕੇ ਮੁੜਿਆ ਆਉਂਦਾ।
ਚੱਲ ਚੱਲ ਬਾਬਾ।
ਹਾਈ। ਹਾਈ।
ਚੱਲ।
ਦਸ ਦਿਨ ਹੋ ਗਏ ਲਿਆਂਦੀ ਨੂੰ।
ਦਸ ਦਿਨ ਕੋਈ ਰਾਹ ਤਾਂ ਪਾਊ ਗੱਲ ਗਾਹਾਂ।
ਦਸ ਦੱਸਦੇ ਐ।
ਖੜਤਾ ਆ ਬਾਬੇ ਚ ਕੋਈ ਚੰਦਰੀ ਆਇਆ ਬੈਠਾ, ਅੱਗੇ ਨਾ ਬੋਲ।
ਹਾਈ।
ਨਹੀਂ ਬੋਲਦਾ।
ਹਾਈ।
ਚੱਲ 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 ਬਾਬਾ।
ਹਾਈ।
ਚੱਲ।
ਹਾਈ, ਖੜ ਜਾ, ਦਸ ਦਿਨ ਹੋ ਗਏ ਗਾਂ ਲਿਆਂਦੀ ਨੂੰ।
ਗਾਂ ਨੂੰ ਤਾਂ ਦਸ ਦਿਨ ਕੁਝ ਦੱਸੋਗੇ ਵੀ। ਦਸ ਦਿਨ ਤਾਂ ਗਾਂ ਲਿਆਂਦੀ ਨਹੀਂ ਹੋ ਗਏ, ਦਸ ਦਿਨ ਤੁਸੀਂ ਮੇਰੇ ਟਪਾ ਦੋਗੇ, ਉਦੋਂ ਤੋਕੜੀ ਹੋ ਜਾਊਗੀ।
ਲੈ ਫਿਰ ਐਤਕੀ ਦੱਸ ਦੇ।
ਹਾਂ।
ਕੀ ਦੱਸੋਗੇ?
ਹਾਈ ਹਾਈ
ਮੈਨੂੰ ਤਾਂ ਤੁਹਾਡਾ ਪਖੰਡ ਨਹੀਂ ਦਾ ਯਾਰ।
ਚੱਲ ਚੱਲ ਬਾਬਾ, ਬਹੁਤ ਸੁਣਾ।
ਹਾਈ
ਕਿਸੇ ਦਾ ਦੱਸੋ ਕੋਈ ਗੱਲ, ਰਾਹ ਪਾਓ, ਉਦੋਂ ਗਾਂ ਤੋਕੜ ਹੋ ਜਾਊਗੀ।
ਹਾਈ।
ਖੜ।
ਉਹ ਖੜ ਜਾ। ਓਹੋ ਚੇਲਿਆ,
ਬਾਬਾ, ਬਣੀ ਨੀ ਗੱਲ।
ਉਹ ਮੇਰੇ ਤਾਂ ਕੰਜਰਾ ਕੁਛ ਹੀ ਨਹੀਂ ਆਇਆ, ਮੈਂ ਤਾਂ ਘੰਟਾ ਧੌਣ ਘਗਾ ਕੇ ਹਟ ਗਿਆ ਹੈ।
ਮੈਨੂੰ ਖੜਾ ਹੋਣਾ ਪਊਗਾ, ਮੈਂ ਖੜਨਾ ਤੁਹਾਡੀ ਪਾਉਣ।
ਓ
ਹਾਏ ਹਾਏ।
ਪੂਗਣਿਆਂ ਦੀ ਲਹੂ ਵੀ ਦਾ ਭੈਣ ਚੋਦਾਂ ਨੇ ਮਹੀਨਾ ਟਪਾ ਦਾ ਗਾਂ ਤੋਕੜ ਹੋਈ ਨੂੰ।
ਬਾਬਾ ਓਏ, ਬਾਹਲਾ ਵੱਡਾ ਮੰਤਰ ਮਾਰਿਆ ਸੀ।
ਮੰਤਰ ਕੀ ਮਾਰਿਆ? ਤੂੰ ਕਹਿੰਦਾ ਸਿਰ ਘਗਾਈ ਚੱਲੀ ਆ ਕਿ ਤੇਰੇ ਚ ਆਪੇ ਕੁਛ ਆ ਤੂੰ। ਮੈਂ ਤਾਂ ਘੰਟਾ ਘਗਾਈ ਗਿਆ, ਮੈਨੂੰ ਤਾਂ ਕਿਸੇ ਨੇ ਕੁਛ ਦੱਸਿਆ ਨਹੀਂਗਾ। ਨਾਲੇ ਆ ਜੋੜੇ ਪਵਾਤੇ।
ਫਿਰ ਮੈਨੂੰ ਕੀ ਪਤਾ ਸੀਗਾ ਵੀ ਆਹ ਕੁਝ ਹੋਊਗਾ।
ਆਹ ਕੁਛ ਕੀ ਹੋਊਗਾ? ਆ ਕੇ ਸਿਰ ਘਗਾਈ ਚੱਲੀ, ਨਾਲ ਤਾਂ ਮੇਰੀ ਧੌਣ ਦੁਖਣ ਲਾਤੀ ਤੇ ਨਾਲੇ ਉਹ ਤੋਂ ਚਾਰ ਜੂਤ ਪਵਾਤੇ। ਆ ਕੇ ਸਿਰ ਘਗਾਈ ਚੱਲੀ, ਸਿਰ ਘਗਾਈ ਚੱਲੀ, ਆਪੇ ਤੇਰੇ ਚ ਕੁਛ ਦੱਸੂਗਾ।
ਬਸ ਹੁਣ ਆਈ ਠੀਕ ਠੂਕ ਹੈ।
ਮੈਂ ਤਾਂ ਉਹਦੀਆਂ ਗੱਲਾਂ ਹੀ ਕਹੀ ਗਿਆ ਕਿ ਗਾਂ ਨਹੀਂ ਸੂਈ, ਗਾਂ ਨਹੀਂ ਸੂਈ। ਉਹਦੀ ਵੀ ਸਹੀ ਗੱਲ ਆ, ਉਦੋਂ ਤਾਂ ਤੋਕੜੀ ਹੋ ਜੂ ਜਦੋਂ ਨੂੰ ਆਪਾਂ ਦੱਸਾਂਗੇ। ਮੈਂ ਤੈਨੂੰ ਆਖਿਆ ਪਹਿਲਾਂ ਕੋਈ ਗੱਲ ਘੜ ਕੇ ਰੱਖ, ਆ ਕੇ ਬਾਬਾ ਦੱਸੂ। ਬਾਬੇ ਨੇ ਤਾਂ ਦੱਸਤਾ।